ਰਾਤੀਂ ਨਾ ਮੇਰੇ ਨਾਲ ਕੋਈ ਅਨੁਭਵ ਹੋਇਆ, ਉਹਨੂੰ ਕਲਮਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੁਣਿਓ ਮਾੜਾ ਜਿਹਾ, ਆਨੰਦ ਆਊਗਾ ਤੁਹਾਨੂੰ। ਮਨ ਦੀਆਂ ਅੱਖਾਂ ਨਾਲ ਦੀਦਾਰ ਨਿੱਤ ਕਰ ਲਈਏ, ਮਨ ਦੀਆਂ ਅੱਖਾਂ ਨਾਲ ਦੀਦਾਰ ਨਿੱਤ ਕਰ ਲਈਏ, ਚੜ੍ਹਿਆ ਹੀ ਰਹਿੰਦਾ ਏ ਸਰੂਰ, ਚੜ੍ਹਿਆ ਹੀ ਰਹਿੰਦਾ ਏ ਸਰੂਰ। ਤਾਰਿਆਂ ਤੋਂ ਦੂਰ ਉਂਜ ਦੇਸ਼ ਮੇਰੇ ਬਾਬਲੇ ਦਾ, ਤਾਰਿਆਂ ਤੋਂ ਦੂਰ ਉਂਜ ਦੇਸ਼ ਮੇਰੇ ਬਾਬਲੇ ਦਾ, ਪਰ ਅੰਗ ਸੰਗ ਰਹਿੰਦੇ ਨੇ ਹਜ਼ੂਰ, ਅੰਗ ਸੰਗ ਰਹਿੰਦੇ ਨੇ ਹਜ਼ੂਰ। ਕਲਯੁਗ ਭੈੜਾ ਆਣ ਵੈਰੀ ਮੇਰਾ ਬਣ ਜਾਂਦਾ, ਨਿੱਤ ਨਿੱਤ ਪਾਉਂਦਾ ਏ ਰੁਕਾਵਟਾਂ, ਨਿੱਤ ਨਿੱਤ ਪਾਉਂਦਾ ਏ ਰੁਕਾਵਟਾਂ। ਪ੍ਰੇਮ ਸਾਡੇ ਵਿੱਚ ਫੇਰ ਵੀ ਕਮੀ ਕੋਈ ਆਵੇ ਨਾ, ਪ੍ਰੇਮ ਸਾਡੇ ਵਿੱਚ ਫੇਰ ਵੀ ਕਮੀ ਕੋਈ ਆਵੇ ਨਾ, ਉਹਨੂੰ ਹੋ ਜਾਂਦੀਆਂ ਥਕਾਵਟਾਂ, ਹਾਏ, ਉਹਨੂੰ ਹੋ ਜਾਂਦੀਆਂ ਥਕਾਵਟਾਂ। ਦੇਖਿਆਂ ਬਗੈਰ ਚੈਨ ਮਿਲਦਾ ਨੀ ਸਖੀਓ, ਦੇਖਿਆਂ ਬਗੈਰ ਚੈਨ ਮਿਲਦਾ ਨੀ ਸਖੀਓ, ਹੋ ਜਾਵਾਂ ਡਾਢੀ ਮਜਬੂਰ, ਹੋ ਜਾਵਾਂ ਡਾਢੀ ਮਜਬੂਰ। ਤਾਰਿਆਂ ਤੋਂ ਦੂਰ ਹੈ ਦੇਸ਼ ਮੇਰੇ ਬਾਬਲੇ ਦਾ, ਅੰਗ ਸੰਗ ਰਹਿੰਦੇ ਨੇ ਹਜ਼ੂਰ, ਅੰਗ ਸੰਗ ਰਹਿੰਦੇ ਨੇ ਹਜ਼ੂਰ। ਕਈ ਜਨਮਾਂ ਦੀ ਵਿਛੜੀ ਦਾ ਮਸਾਂ ਹੀ ਮਿਲਾਪ ਹੋਇਆ, ਭਾਗ ਜਾਗੇ ਇਸ ਮੁਟਿਆਰ ਦੇ, ਭਾਗ ਜਾਗੇ ਇਸ ਮੁਟਿਆਰ ਦੇ। ਹੁਣ ਸਾਨੂੰ ਸੱਚਮੁੱਚ ਬੋਝ ਜਿਹੇ ਲੱਗਦੇ ਨੇ ਕੰਮ ਧੰਦੇ ਇਸ ਸੰਸਾਰ ਦੇ, ਹੋ ਕੰਮ ਧੰਦੇ ਇਸ ਸੰਸਾਰ ਦੇ। ਮਹਿਬੂਬ ਦੀ ਖਿੱਚ ਵਿੱਚ ਮੌਤ ਭਾਵੇਂ ਆ ਜਾਵੇ, ਹੱਸ ਹੱਸ ਕਰਾਂ ਮਨਜ਼ੂਰ, ਹੱਸ ਹੱਸ ਕਰਾਂ ਮਨਜ਼ੂਰ। ਤਾਰਿਆਂ ਤੋਂ ਦੂਰ ਹਾਏ ਓਏ ਦੇਸ਼ ਮੇਰੇ ਬਾਬਲੇ ਦਾ, ਅੰਗ ਸੰਗ ਰਹਿੰਦੇ ਨੇ ਹਜ਼ੂਰ, ਅੰਗ ਸੰਗ ਰਹਿੰਦੇ ਨੇ ਹਜ਼ੂਰ। Monty Mann ਅੰਗ ਅੰਗ ਮਹਿਕਦਾ ਸਰੀਰ ਦਾ, Monty Mann ਅੰਗ ਅੰਗ ਮਹਿਕਦਾ ਸਰੀਰ ਦਾ, ਸੁੱਚੇ ਫੁੱਲਾਂ ਵਾਲੀ ਆਵੇ ਖੁਸ਼ਬੋਈ, ਸੁੱਚੇ ਫੁੱਲਾਂ ਵਾਲੀ ਆਵੇ ਖੁਸ਼ਬੋਈ। ਐਸੀ ਅਸੀਂ ਪਾ ਲਈਏ ਸਾਂਝ ਉਸ ਰੱਬ ਨਾਲ, ਐਸੀ ਅਸੀਂ ਪਾ ਲਈਏ ਸਾਂਝ ਉਸ ਰੱਬ ਨਾਲ, ਨਜ਼ਰ ਨਾ ਆਵੇ ਹੋਰ ਕੋਈ, ਨਜ਼ਰ ਨਾ ਆਵੇ ਹੋਰ ਕੋਈ। ਸੁੱਤੀ ਪਈ ਪਲੰਘ ਤੇ, ਤੇ ਖਾਬ ਐਸਾ ਦੇਖ ਲਿਆ। ਸੁੱਤੀ ਪਈ ਪਲੰਘ ਤੇ, ਤੇ ਖਾਬ ਐਸਾ ਦੇਖ ਲਿਆ, ਅੱਖ ਖੁੱਲ੍ਹ ਗਈ ਚਕਨਾ ਚੂਰ, ਅੱਖ ਖੁੱਲ੍ਹ ਗਈ ਚਕਨਾ ਚੂਰ। ਤਾਰਿਆਂ ਤੋਂ ਦੂਰ ਹਾਏ ਓਏ ਦੇਸ਼ ਮੇਰੇ ਬਾਬਲੇ ਦਾ, ਅੰਗ ਸੰਗ ਰਹਿੰਦੇ ਨੇ ਹਜ਼ੂਰ, ਅੰਗ ਸੰਗ ਰਹਿੰਦੇ ਨੇ ਹਜ਼ੂਰ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।